ਲੈਂਬਰੋ ਇੰਡੀਆ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਜਗਜੀਤ ਸਿੰਘ ਲਾਂਬਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਆਪਣਾ ਬਲੌਗ ਸ਼ੁਰੂ ਕਰਦੇ ਹਾਂ ਜੀ। ਤੇ ਆਪਾਂ ਨੇ ਹੁਣ ਇੱਕ ਤਾਂ ਮੇਲੇ ਵਾਸਤੇ ਤੋਤੀ ਬਣਾਉਣੀ ਆ, ਉਹਦੇ ਵਾਸਤੇ ਵੀ ਆਪਣੇ ਕੋਲ ਸਮਾਨ ਆ ਗਿਆ। ਬਾਕੀ ਆਪਣੇ ਮੈਨੂਅਲ ਮਾਸਟਰਾਂ ਦਾ ਆਰਡਰ ਆਇਆ ਹੋਇਆ, ਉਹ ਵੀ ਆਪਣੇ ਰੈਡੀ ਹੋਈ ਜਾਂਦੇ ਆ। ਤੇ ਇੱਕ ਆਪਾਂ ਹੁੱਕ ਤਿਆਰ ਕਰਾਂਗੇ, ਉਹ ਵੀ ਆਪਣਾ ਮਾਲ ਵੱਢ ਗਿਆ ਕੁਛ, ਤੇ ਕੁਛ ਆਪਣਾ ਉਹਨੂੰ ਆਪਾਂ ਸੈੱਟ ਕਰਦੇ ਹਾਂ ਉਹਦੇ ਵਾਸਤੇ, ਹੈ ਨਾ। ਤਾਂ ਦੇਖਦੇ ਹਾਂ ਆਪਾਂ ਉਹਨੂੰ ਗੈਸ ਕਟਿੰਗ ਤੇ ਵੱਢਦੇ ਹਾਂ। ਲਿਆ ਉਧਰ, ਉਧਰ ਲੈ ਕੇ ਚੱਲ ਇਹਨੂੰ, ਉਧਰ ਲੈ ਕੇ ਚੱਲੋ। ਉਰੇ ਰੱਖ ਲਾ, ਹਾਂ, ਉਰੇ ਜੀ ਰੱਖ ਲਾ। ਹਾਂ, ਤੇ ਦੋ ਪਲੇਟਾਂ ਉਹਦੀਆਂ ਉਹ ਵੱਢ ਗਈਆਂ ਹੁੱਕ ਦੀਆਂ। ਚਲੋ, ਹਨਾ, ਇਹ ਹੈਗਾ। ਇਹ ਪਲੇਟਾਂ ਆਪਣੀਆਂ ਹੁੱਕ ਦੀਆਂ ਨੇ, ਇਹਦੇ ਨਾਲ ਆਪਾਂ ਹੁੱਕ ਵੱਢ ਰਹੇ ਹਾਂ। ਆਪਾਂ ਨੇ ਕੱਲ੍ਹ ਦੋ ਤਿਆਰ ਕਰੇ ਸੀਗੇ ਕਰਾਹੇ, ਤੇ ਉਹ ਆਪਾਂ ਨੇ ਭੇਜਤੇ ਸੀ ਅੱਜ ਸੁਬਾਹ ਹੀ, ਰਾਤ ਰੈਡੀ ਕਰਕੇ ਵਗ ਗਏ ਸੀ ਉਹ ਆਪਣੇ ਵਗ ਗਏ। ਹੁਣ ਜਿਹੜਾ ਹੋਰ ਆਰਡਰ ਹੈ, ਛੇ ਲੇਵਲਰ ਦੇਣੇ ਆ ਆਪਾਂ ਇੱਕ ਡੀਲਰ ਨੂੰ, ਤਾਂ ਉਹਦਾ ਆਪਣਾ ਜਿਹੜਾ ਕਲਰ ਹੈ, ਉਹ ਕਲਰ ਤੇ ਲਾਏ ਹੋਏ ਆ। ਕਲਰ ਮੈਂ ਤੁਹਾਨੂੰ ਦਿਖਾ ਦਿੰਦਾ। ਜੱਗੀ ਬੌਸ ਲੱਗਿਆ ਹੋਇਆ। ਵਿਹਲਾ ਖੜ੍ਹਾ। ਕੀ ਕਰਦਾ ਉਹ ਵਿਹਲਾ ਖੜ੍ਹਾ ਤੂੰ? ਪ੍ਰਾਈਮਰ ਮਾਰਨ ਲੱਗ ਰਿਹਾ। ਤੇ ਦੂਸਰਾ ਉਹਨਾਂ ਦਾ ਸਮਾਨ ਸ਼ੀਸ਼ੇ ਊਸ਼ੇ ਤਿਆਰ ਕਰਤੇ? ਡਾ ਦੇ, ਡਾ ਦੇ ਰੰਗ ਵਾਹਵਾ ਡਾ ਦੇ। ਤਾਹਾਂ ਕਰਕੇ ਮਾਰ ਦੇ ਕੰਨ। ਇਹ ਆਪਣਾ ਰੰਗ ਹੋਈ ਜਾਂਦਾ ਕਰਾਹਿਆਂ ਨੂੰ। ਜੱਗੀ ਕਰਦੇ ਦਵਾ ਦਵ, ਤੜਕੇ ਭੇਜਣੇ। ਉਦੋਂ ਬਾਅਦ ਚਾਰ ਫੇਰ ਕਰਨੇ, ਛੇ ਕਰਕੇ ਫਿਰ ਚਾਰ ਕਰਨੇ ਆ। ਆਰਡਰ ਮਾਲਕ ਦੀ ਕਿਰਪਾ ਨਾਲ ਫੁੱਲ ਨੇ। ਤੇ ਜਿਹਨੇ ਵੀ ਕਰਾਹਾ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਰਡਰ ਆਪਣਾ ਦੇ ਦਿਓ ਪਹਿਲਾਂ ਜੀ, ਹਨਾ। ਇਹ ਬਾਈ ਦਾ ਬੀਜ ਫਾਰ ਆਇਆ ਹੋਇਆ ਸਿਮਰ ਦਾ, ਤਾਂ ਆਪਾਂ ਇਹਦੇ ਤੇ ਉਹ ਲਾਉਣਾ ਹੈ ਹੁੱਕ, 4x4 ਹੈ। ਇਹ ਕੋਈ ਫਿਊਲ ਲੀਕ ਸੀਗੀ, ਬਾਈ ਨੇ ਉਹ ਪਵਾਈ। ਕੁਲਦੀਪ ਆ ਗਿਆ। ਇੱਧਰ ਲੱਗਿਆ ਹੋਇਆ ਗੋਵਿੰਦਾ ਡੋਲੂ ਬਣਾਉਣ। ਕਿਆ ਰਹਿ ਗਏ ਗੋਵਿੰਦੇ ਡੋਲੂ ਬਣਾਉਣ ਵਾਲੇ? ਹੋ ਜਾਣਗੇ ਸ਼ਾਮ ਨੂੰ ਕੰਪਲੀਟ?
ਹਾਂਜੀ, ਦੋ ਕਰ ਦਿਓ।
ਅੱਛੀ ਹੈ। ਹਾਂ? ਦੋ ਕਿਵੇਂ?
ਦੋ ਕੰਪਲੀਟ ਕਰ ਦਿਓ।
ਅੱਛਾ।
ਕੱਲ੍ਹ ਨੂੰ ਸਾਰੇ ਹੋ ਜਾਣਗੇ।
ਚਲੋ, ਦੋ ਇਹ ਕੰਪਲੀਟ ਕਰ ਦਿਓ। ਤੇ ਇੱਕ ਇਹ ਆਪਾਂ ਨੇ ਵੈਲਡਿੰਗ ਮੰਗਾਇਆ 330, ਇਹ ਆਪਾਂ ਮਸ਼ੀਨ ਨਵੀਂ ਮੰਗਾਈ ਹੈ, ਪਹਿਲਾਂ ਵੀ ਆਪਣੇ ਕੋਲ ਇਹਦੇ ਨਾਲ ਦੇ ਚੱਲਦੇ ਆ। ਇਹ ਵੈਲਡਿੰਗਾਂ ਦੀ ਆਪਣੇ ਕੋਲ ਡੀਲਰਸ਼ਿਪ ਵੀ ਹੈ, ਜੇ ਕਿਸੇ ਨੇ ਮੰਗਾਉਣਾ ਹੋਵੇ ਤਾਂ ਵਧੀਆ ਰੇਟ 'ਚ ਆਪਾਂ ਦੇ ਦਿੰਦੇ ਹਾਂ। ਚੱਲਦਾ ਬਹੁਤ ਵਧੀਆ, ਸ਼ਾਨਦਾਰ ਵੈਲਡਿੰਗ ਚੱਲਦੇ ਆ, ਗਰੰਟੀ ਵੀ ਪੂਰੀ ਹੁੰਦੀ ਹੈ ਇਹਦੀ। ਤੇ ਇਧਰੋਂ ਰਾਜੂ ਦਾ ਚੇਲਾ ਲੱਗ ਰਿਹਾ, ਰਾਜੂ ਆਇਆ ਨਹੀਂ। ਪਿਛਲੇ ਲੱਪੇ ਲਾਉਣੇ ਤੇ ਲੱਗ ਜਾਣਗੇ ਹੁਣ। ਉਸ ਤੋਂ ਬਾਅਦ ਇਹ ਜਿਹੜੇ ਆਪਣਾ ਕ੍ਰੋਕੋਡਾਈਲ ਪਲੱਸ ਮਾਡਲ ਹੈ, ਹਨਾ, ਇਹ ਦੇਖੋ ਤੁਸੀਂ ਦੂਸਰੋਂ, ਇਹ ਆਪਣਾ ਰੈਡੀ ਹੋ ਜਾਊਗਾ। ਦੋ ਗਾਟੇ, ਇਹ ਚਾਰ ਚਾਰ ਬਣਾਉਣੇ ਆ, ਦੋ ਮੁੜੇ ਪਏ ਆ, ਦੋ ਕੱਲ੍ਹ ਨੂੰ ਬਣਾਉਣਗੇ, ਕੰਪਲੀਟ ਹੋ ਜਾਣਗੇ ਇਹ।
ਲਓ ਜੀ, ਇਹ ਆਪਣਾ ਜਿਹੜਾ ਬਕਟ ਹੈ ਕ੍ਰੋਕੋਡਾਈਲ ਪਲੱਸ ਮਾਡਲ ਆਪਣਾ ਰੈਡੀ ਹੋ ਗਿਆ ਜਾਣ ਵਾਸਤੇ। ਦੇਖ ਸਕਦੇ ਹੋ ਤੁਸੀਂ, ਅੱਗੇ ਪਿੱਛੇ ਟਾਇਰ, ਪੂਰਾ ਹੈਵੀ ਡਿਊਟੀ ਹਿੱਸਾ, ਸਾਰਾ system heavy duty, tool box ਤੇ ਲੱਗ ਜਾਣਾ। ਜਿਹੜੇ ਵੀ ਕਿਸਾਨ ਭਰਾ ਨੇ ਲੈਣਾ ਹੁੰਦਾ ਤਕਰੀਬਨ ਸਾਡੇ ਨਾਲ ਕੰਟੈਕਟ ਕਰ ਲਿਆ ਕਰੋ। ਇਹ ਆਪਣਾ ਦੂਸਰਾ ਵੀ ਆ ਗਿਆ, ਦੋ ਦੋ ਆਪਾਂ ਜੋੜਾਂਗੇ, ਦੋ ਜੋੜਾਂਗੇ, ਇੱਕ ਮੂਹਰੇ ਇੱਕ ਮਗਰ। 8 ਫੁੱਟੇ ਆ ਦੋਵੇਂ। ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਪੰਜਾਬੀ ਬੰਦੇ ਆ ਉਹ 8 ਫੁੱਟ ਹੀ ਲੈਂਦੇ ਆ, ਕਿਉਂਕਿ ਜ਼ਿਆਦਾਤਰ ਲੋਕ ਆਪਦੇ ਆਪਦੇ ਲਾਉਣ ਵਾਸਤੇ ਹੀ ਲੈਂਦੇ ਆ। ਆਣ ਦੇ, ਆਣ ਦੇ, ਆਣ ਦੇ, ਆਣ ਦੇ। ਲਓ ਜੀ, ਆਪਾਂ ਨੇ ਦੋਵੇਂ ਇਹ ਕਰਾਹੇ ਆ ਜਿਹੜੇ ਜੋੜ ਤੇ, ਦੋਵੇਂ ਕਰਾਹੇ ਜੁੜ ਗਏ।
ਕਈ ਦਿਨਾਂ ਤੋਂ ਆਪਣਾ ਜਿਹੜਾ ਮਿਕਸਿੰਗ ਵਾਲਾ ਸਿਸਟਮ ਬਣਾ ਰਹੇ ਸੀ ਆਪਾਂ, ਉਹ ਆਪਣਾ ਕੰਪਲੀਟ ਹੋ ਗਿਆ। ਬਰਮਾ ਆਪਣਾ ਚੱਲ ਪਿਆ ਆਪਣੀ ਖਾਦ ਵਾਲੇ, ਹਨਾ। ਇਹ ਖਾਦ ਦੇ ਡਲੇ ਵੀ ਭੰਨ ਦਿਆ ਕਰੂਗਾ ਤੇ ਮਿਕਸਿੰਗ ਵੀ ਕਰ ਦਿਆ ਕਰੂਗਾ। ਜਿਵੇਂ ਕੋਈ ਆਪਾਂ ਸਮਾਨ ਪਾਵਾਂਗੇ ਤਾਂ ਇਹ ਜਮਾਂ ਮਤਲਬ ਇਹਨੂੰ ਬਰੀਕ ਕਰ ਦਿੰਦਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਲਾਇਆ ਹੋਇਆ। ਬਸ ਉੱਪਰ ਰਹਿੰਦਾ ਹੁਣ ਥੋੜ੍ਹਾ ਜਿਹਾ ਇਹਦਾ ਕੰਮ ਕਰਨਾ।
ਇਹ ਕੰਪਲੀਟ ਹੋ ਗਿਆ, ਹੋ ਗਿਆ ਫੋਰਮੈਨ ਕੰਪਲੀਟ ਹੈ। ਅੜਦਾ ਕੀ ਹੈ? ਖਰਚਾ ਕੀ ਹੁੰਦਾ ਹੈ? ਇਹ ਮਾੜੇ ਮੋਟੇ ਲਾਗ ਲੱਗਦੇ। ਇਹ ਚੱਲ ਰਿਹਾ, ਮਿਕਸਿੰਗ ਕਰਾ ਰਹੀ ਹੈ। ਸਹੀ ਹੈ, ਹੈ ਬਰੋਬਰ ਸਹੀ ਹੈ ਕਿ ਹੁਣ?
ਸਹੀ ਹੈ।
ਕਰੀ ਥੱਲੇ ਬਾਈ, ਬਰੀਕ ਤਾਂ ਕਰ ਦਿੰਦੀ ਹੈ ਖਾਦ ਇਹ, ਹਨਾ?
ਪਾਊਡਰ ਤਾਂ ਪਹਿਲਾਂ ਦਾ ਬਣਿਆ ਹੋਇਆ।
ਆ ਪਾਊਡਰ ਪਹਿਲਾਂ ਦਾ ਬਣਾਇਆ, ਜਾਮ ਹੋ ਗਿਆ। ਬਾਕੀ ਤਾਂ ਸਹੀ ਹੈ, ਉੱਤੇ ਢੱਕਣ ਜਿਹਾ ਲੱਗ ਜੂਗਾ ਤੇ ਫਿਰ ਉਹ ਕਰਨ ਲੱਗ ਜੂਗਾ।
ਆਹ ਕੱਪ ਜਿਹਾ ਬਣਿਆ, ਮੈਂ ਕਿਹਾ ਉੱਤੇ ਪਤਾ ਨਹੀਂ ਲੱਗਣਾ ਜੀ,
ਹਾਂ।
ਮੂੰਹ ਤਾਂ ਖੁੱਲ੍ਹਾ ਰੱਖਿਆ।
ਹੈਂ?
ਬਣਿਆ।
ਲਓ ਜੀ, ਇਹ ਹੋ ਗਿਆ ਆਪਣਾ ਕੰਪਲੀਟ। ਡਿਊਜ਼ ਫਾਰ ਤੇ ਚੈੱਕ ਕਰ ਲੈ। ਤੇ ਅਗਲੀ ਰਿਪੋਰਟ ਇਹ ਹੈ ਵੀ ਹੁਣ ਇਹਦੀ ਹੁੱਕ ਬਣਾ ਰਹੇ ਹਾਂ ਆਪਾਂ ਡਿਊਜ਼ ਫਾਰ ਦੀ ਫੋਰਮੈਨ। ਇਹ ਇੱਕ ਪਲੇਟ ਤਾਂ ਇਹਨਾਂ ਨੇ ਲਾਤੀ, ਬਾਕੀ ਜਿਵੇਂ ਜਿਵੇਂ ਬਣੂਗੀ ਤੁਹਾਨੂੰ ਦਿਖਾ ਰਹੇ। ਇਹ ਆਪਣੇ ਦੂਸਰੀ ਪੱਤੀ ਵੀ ਲੱਗ ਗਈ, ਡਿਊਜ਼ ਫਾਰ ਦੀ ਇਹਦੀ ਹੁੱਕ ਬਣੀ ਜਾਂਦੀ ਹੈ। ਇਹ ਆਪਣੀਆਂ ਜੀ 50 mm ਦੀਆਂ ਪਲੇਟਾਂ ਲਾਵਾਂਗੇ ਆਪਾਂ ਇਹਨੂੰ। ਹੈਂ, ਟਾਂਕੇ ਲਾ ਕੇ ਸੁਰਾਖ ਮਾਰਨਾ ਫਿਰ। ਹੁੱਕ ਹੋ ਗਈ ਤਿਆਰ ਇੱਧਰ? ਹੈਂ?
ਹਾਂ, ਹਾਂ।
ਠੀਕ ਹੈ, ਕਰਦੇ ਕਰਦੇ ਫਿਰ ਤੜਕੇ ਤਾਂ ਆਪਾਂ ਜਾਣਾ ਉਧਰ, ਜ਼ਰੂਰੀ ਤੋਂ ਜ਼ਰੂਰੀ।
ਬਸ ਸੁਰਾਖ ਹੋ ਜਾਣਾ, ਜੋੜਨ ਨੂੰ ਟਾਈਮ ਲੱਗੂ।
ਇਹ ਆਪਣੀ ਬਰੋਡਕਾਸਟ ਹੋ ਗਈ ਰੈਡੀ, ਓਕੇ ਦੀ ਓਕੇ ਦੀ ਰਿਪੋਰਟ ਹੋ ਗਈ। ਲਓ ਜੀ, ਆਪਣੇ ਦੋ ਕਰਾਹੇ ਪੇਂਟ ਹੋ ਗਏ ਡੀਪ ਔਰੰਜ ਦੇ। ਤੇ ਇਹਨਾਂ ਨੂੰ ਆਪਾਂ ਜਦੋਂ ਇਹਦੇ ਮੂਹਰੇ ਧੁੱਪ ਜਿਹੀ ਪੈਂਦੀ ਹੈ ਨਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਉਹ ਹੋ ਜਾਂਦਾ ਫੋਨ। ਲਓ ਜੀ, ਲਓ ਜੀ, ਰੰਗ ਹੋ ਗਿਆ ਇਹ ਘੈਂਟ। ਇੱਧਰ ਆਪਣਾ ਇਹ ਤੇ ਵੀ ਹੋ ਗਿਆ, ਦੋਵੇਂ ਆਪਣੇ ਗਾਟੇ ਤਿਆਰ ਹੋ ਗਏ। ਆਪਣੇ ਇਹਨਾਂ ਦੀ ਹੋਊਗੀ ਫਿਟਿੰਗ, ਦੋ ਹਿੱਸੇ ਤਿਆਰ ਹੋ ਗਏ। ਉਹ ਬਾਕੀ ਸਮਾਨ ਕਿੱਥੇ ਹੈ ਇਹਨਾਂ ਦਾ? ਹੈਂ? ਤੇ ਹੱਬਾ ਹੁੱਬਾ ਗੁੱਲੇ ਗਾਲੇ ਕਰ ਦਿਓ ਨਾ, ਐ ਦੋ ਦੋ ਨਾਲ ਤਾਂ ਟਾਈਮ ਪਾਸ ਹੋਣਾ ਨਹੀਂ। 10 ਕਰਾਹੇ ਰੰਗ ਕਰਨ ਵਾਲੇ ਪਏ ਆ। ਹੈਲੋ, ਫਿਰ ਤਾਂ ਤੁਸੀਂ 5 ਦਿਨ ਲਾਓਗੇ, 10 ਕਰਾਹੇ ਰੰਗ ਕਰਨ ਵਾਲੇ ਪਏ ਆ। ਆ ਤੜਕੇ ਕੈ ਲਾਓਗੇ ਇਹ?
ਆ ਦੋ ਦੋ ਮਿਲ ਜਾਣਗੇ, ਦੋ ਰੰਗ ਮਾਰ ਦਿਆ ਕਰਾਂਗੇ।
ਦੋ ਕਿਉਂ ਮਿਲ ਜਾਣਗੇ? ਤੜਕੇ ਕਰ ਦੂਗਾ ਰੰਗ ਉਹ ਸਾਰੇ, ਬਣਾ ਦੂਗਾ ਤੈਨੂੰ।
ਜੇ ਜਿਵੇਂ ਇੱਕ ਹੋਰ ਆ ਗਿਆ ਬਾਈ, ਦੋ ਆ ਜਾਣਗੇ, ਦੋ ਇੱਥੇ ਲਾ ਲਾਂਗੇ।
ਹਾਂ।
ਤੇ ਦੋ ਦੇਊਗਾ।
ਕਿਵੇਂ?
ਤਿੰਨ ਮਿਲ ਗਏ ਤੇ ਰੰਗ ਮਾਰ ਦਾਂਗੇ।
ਹਾਂ ਹਾਂ, ਉਹਨੂੰ ਕਹਿ ਨਾ, ਕਦੇ ਬਣਾ ਕਰੋ ਕਰਾ ਯਾਰ।
ਨਹੀਂ ਬਈ, ਮੈਂ ਤਿੰਨ ਤਾਂ ਦੇ, ਉਹਨਾਂ ਦੋ ਮਿਲ ਜਾਇਆ ਕਰਨਗੇ।
ਚਲੋ, ਇਹ ਚੱਲਦੇ ਹੀ ਰਹਿਣਾ। ਹੁੱਕ ਆਪਣੀ ਉੱਧਰ ਤਿਆਰ ਹੋਈ ਜਾਂਦੀ ਹੈ। ਅੱਜ ਬੰਦੇ ਵੀ ਘੱਟ ਨੇ, ਕਿਉਂਕਿ ਪਤਾ ਨਹੀਂ ਅੱਧੇ ਤਾਂ ਛੁੱਟੀ ਵਗ ਗਏ, ਕਿਆ ਚੱਕਰ ਹੈ ਕਿਆ ਨਹੀਂ। ਉਹ ਇਹਨਾਂ ਨੂੰ ਤਿੰਨ ਚਾਰ ਕੜਾਹੇ ਦੇ ਦੇ, ਕਹਿੰਦੇ ਗੋਵਿੰਦਾ ਦੇ ਨਾਈਟ ਲਾ, ਗੋਵਿੰਦਾ ਨਾਈਟ ਲਾਊ ਅੱਜ ਤੇ ਤੁਸੀਂ ਵੀ ਤਿੰਨ ਇਕੱਠੇ ਲਾਉਣੇ ਨੇ, ਇੱਕ ਹੋਰ ਲਾ ਦੇ, ਦੇ ਦੇ, ਤਿੰਨ ਕਰ ਦੇ ਤਿਆਰ। ਤੇ ਆਪਾਂ ਜਿਹੜੇ ਨਵੇਂ ਗੁੱਲੇ ਬਣਾਏ ਆ, ਉਹ ਥੋੜ੍ਹਾ ਜਿਹਾ ਆਪਾਂ ਕਰ ਰਹੇ ਹਾਂ ਇਹਨਾਂ ਨੂੰ ਫਿਟਿੰਗ ਫੁਟਿੰਗ ਕਰਕੇ ਚੈੱਕ ਕਰ ਰਹੇ ਨੇ ਵੀ ਕੀ ਹੈ ਕਿਵੇਂ।
ਜਾਲੀ ਦੀ ਜ਼ਰੂਰਤ ਨਹੀਂ ਪੈਣੀ ਹੁਣ ਲਾਉਣ ਨੂੰ।
ਹਾਂ ਹਾਂ, ਜਾਲੀ ਦੀ ਬੋਲੀ। ਦੇਖੋ ਕਿਵੇਂ ਕਿਵੇਂ ਬਣਦਾ ਜੁਗਾੜ, ਕਿਵੇਂ ਨਹੀਂ ਬਣਦਾ। ਦੀ ਵੀਡੀਓ ਵਿੱਚ ਤੁਸੀਂ ਦੇਖਿਆ ਵੀ ਹੁੱਕ ਬਣ ਰਹੀ ਸੀ, ਪਰ ਉਹ ਆਪਣੀ ਕੱਲ੍ਹ ਨੂੰ ਬਣੂਗੀ। ਕੱਲ੍ਹ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਹੋ ਜਿਹੀ ਬਣੀ ਆ ਉਹ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ ਫਿਰ। ਤਾਂ ਅੱਜ ਤੱਕ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੇ ਜਿਹਨੇ ਵੀ ਆਪਣਾ ਚੈਨਲ ਤੇ ਪਹਿਲੀ ਵਾਰੀ ਆਇਆ, ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਗੇ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ। ਜਿਹਨੇ ਜਿਹਨੇ ਵੀ ਵੀਡੀਓ ਦੇਖਿਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।